ਇਹਨਾਂ ਦੇ ਭਰਾ ਕਰਤਾਰ ਸਿੰਘ ਪਹਿਲਵਾਨ ਅਰਜੁਨਾ ਅਵਾਰਡੀ ਔਰ ਆਈ ਜੀ ਰਿਟਾਇਰਡ ਹੋਏ ਨੇ ਔਰ ਦੋ ਵਾਰ ਏਸ਼ੀਅਨ ਦੇ ਵਿੱਚੋਂ ਉਹ ਕੁਸ਼ਤੀ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ। ਉਹਨਾਂ ਦੀ ਸ਼ਖਸੀਅਤ ਨੂੰ ਨਿਖਾਰਨ ਦੇ ਵਿੱਚ ਵੀ ਇਹਨਾਂ ਦਾ ਹੱਥ ਹੈ। ਪਿੰਡ ਸੁਰ ਸਿੰਘ ਜਿਹੜਾ ਆ, ਉਹ ਬੜਾ ਮਸ਼ਹੂਰ ਪਿੰਡ ਹੈ। ਗੁਰੂ ਸਾਹਿਬ ਦੇ ਟਾਈਮ ਤੇ ਵੀ ਉੱਥੋਂ ਦੇ ਲੋਕ ਉਹਨਾਂ ਦੇ ਸਾਥ ਦਿੰਦੇ ਰਹੇ ਨੇ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਚੰਨ ਕਿੱਥੋਂ ਗੁਜ਼ਾਰੀ ਆਈ ਰਾਤ ਵੇ, ਮੈਂਡਾ ਜੀ ਦਲੀਲਾਂ ਦੇ ਵਾਸ ਵੇ, ਚੰਨ ਕਿੱਥੋਂ ਗੁਜ਼ਾਰੀ ਆਈ।
ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ, ਮੈਂ ਹਾਂ ਤੁਹਾਡਾ ਆਪਣਾ ਬਲਿਹਾਰ ਸਿੰਘ ਲੇਰ। ਅੱਜ ਅਸੀਂ ਪਹੁੰਚੇ ਹਾਂ ਗੋਲਡਨ ਖਰੀ ਕੈਂਟ ਦੇ ਵਿੱਚ। ਇੱਥੇ ਪੰਜਾਬੀ ਲਿਖਾਰੀ ਸਭਾ ਸਿਆਟਲ ਵੱਲੋਂ ਇੱਕ ਖਾਸ ਪ੍ਰੋਗਰਾਮ ਕੀਤਾ ਜਾ ਰਿਹਾ। ਇਹਦੇ ਵਿੱਚ ਗੁਰਚਰਨ ਸਿੰਘ ਢਿੱਲੋਂ ਨੂੰ ਸਨਮਾਨਿਤ ਕਰ ਰਹੇ ਨੇ। ਗੁਰਚਰਨ ਸਿੰਘ ਢਿੱਲੋਂ ਜਿਹੜੇ ਕਿ ਇੱਕ ਅੰਤਰਰਾਸ਼ਟਰੀ ਅਹ, ਕੁਸ਼ਤੀ ਦੇ ਕੋਚ ਵੀ ਰਹਿ ਚੁੱਕੇ ਨੇ, ਅੰਤਰਰਾਸ਼ਟਰੀ ਰੈਫਰੀ ਵੀ ਰਹਿ ਚੁੱਕੇ ਨੇ ਓਲੰਪਿਕ ਦੇ ਵਿੱਚ ਤੇ ਏਸ਼ੀਅਨ ਖੇਡਾਂ ਦੇ ਵਿੱਚ, ਤੇ ਉਹ ਅਜੀਤ ਦੇ ਪੱਤਰਕਾਰ ਵੀ ਨੇ ਤੇ ਹੋਰ ਪੰਜਾਬੀ ਦੀਆਂ ਅਖਬਾਰਾਂ ਦੇ ਵਿੱਚ ਉਹ ਸਮੇਂ-ਸਮੇਂ ਤੇ ਅਹ, ਖੇਡਾਂ ਅਤੇ ਸਿਹਤ ਨਾਲ ਸੰਬੰਧਿਤ ਜਾਣਕਾਰੀ ਬਾਰੇ ਵੀ ਲਿਖਦੇ ਰਹੇ ਨੇ। ਤੇ ਉਹਨਾਂ ਦਾ ਸਭ ਤੋਂ ਵੱਡਾ ਉਪਰਾਲਾ, ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਪਿਛਲੇ ਪੰਦਰਾਂ ਸਾਲ ਤੋਂ ਸਿਆਟਲ ਦੇ ਵਿੱਚ ਉਹ ਬੱਚਿਆਂ ਵਾਸਤੇ ਇੱਕ ਖੇਡਾਂ ਦਾ ਕੈਂਪ ਲਗਾਉਂਦੇ ਨੇ ਗਰਮੀਆਂ ਦੀਆਂ ਛੁੱਟੀਆਂ ਵਿੱਚ, ਜਿਹਦੇ ਵਿੱਚ ਕਿ ਬੱਚਿਆਂ ਨੂੰ ਖੇਡਾਂ ਦਾ ਅਭਿਆਸ ਪੰਜਾਬੀ ਦੇ ਵਿੱਚ ਕਰਵਾਇਆ ਜਾਂਦਾ, ਉਹਨਾਂ ਨੂੰ ਪੰਜਾਬੀ ਬੋਲਣ ਲਈ ਪ੍ਰੇਰਿਤ ਕੀਤਾ ਜਾਂਦਾ ਤੇ ਆਪਣੇ ਮਾਂ-ਪਿਓ ਦਾ ਸਤਿਕਾਰ ਕਰਨ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ। ਇਹ ਉਹਨਾਂ ਦੀ ਸਿਆਟਲ ਦੇ ਅਹ, ਜਿਹੜਾ ਭਾਈਚਾਰਾ ਆ, ਉਹਦੇ ਲਈ ਇੱਕ ਬਹੁਤ ਵੱਡੀ ਵਡਮੁੱਲੀ ਦੇਣ ਹੈ। ਤੇ ਅੱਜ ਸਿਆਟਲ ਦੇ ਭਾਈਚਾਰੇ ਵੱਲੋਂ ਪੰਜਾਬੀ ਲਿਖਾਰੀ ਸਭਾ ਸਿਆਟਲ ਦੇ ਝੰਡੇ ਹੇਠ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਤੇ ਆਓ ਦੇਖਦੇ ਹਾਂ ਪ੍ਰੋਗਰਾਮ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣਾ, ਨਾਗ ਨਿਵਾਸਾਂ ਦੇ ਰਹਿਣਾ।
ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ।
ਲਾਹੌਰ ਨੂੰ ਕਿਹਾ ਜਾਂਦਾ ਹੈ ਕਿ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਾ ਨਹੀਂ। ਤੇ ਵੈਸੇ ਲਾਹੌਰ ਬਾਰੇ ਕਿਹਾ ਜਾਂਦਾ city of the gardens, Paris of the East ਤੇ ਸਿਟੀ ਆਫ ਕਾਲਜਿਸ। ਜਿੰਨੇ ਕਾਲਜ ਲਾਹੌਰ ਸਨ, ਉਸ ਵਕਤ ਕਿਸੇ ਹੋਰ ਹਿੰਦੁਸਤਾਨ ਦੇ ਸ਼ਹਿਰ 'ਚ ਨਹੀਂ ਸਨ। ਇੱਕ ਕਾਲਜ ਸੀ ਉੱਥੇ ਸਿੱਖ ਨੈਸ਼ਨਲ ਕਾਲਜ, ਉੱਨੀ ਸੌ ਅਠੱਤੀ 'ਚ ਬਣਿਆ ਤੇ ਸਰਦਾਰ ਨਿਰੰਜਣ ਸਿੰਘ ਉਹਦੇ ਪ੍ਰਿੰਸੀਪਲ ਸਨ, ਜੋ ਕਿ ਮਾਸਟਰ ਤਾਰਾ ਸਿੰਘ ਦੇ ਭਰਾ ਸਨ। ਉੱਨੀ ਸੌ ਛਿਆਲੀ ਦੀ ਗੱਲ ਹੈ, ਮੈਨੂੰ ਬਜ਼ੁਰਗ ਨੇ ਸੁਣਾਈ, ਜਿਹੜਾ ਕਿ ਹਾਕੀ ਦੀ ਟੀਮ ਦਾ ਮੈਂਬਰ ਸੀ, ਕਿ ਨਿਰੰਜਣ ਸਿੰਘ ਆਪਦੀ ਟੀਮ ਨੂੰ ਲੈ ਕੇ ਆਇਆ ਅੰਮ੍ਰਿਤਸਰ ਖਾਲਸਾ ਕਾਲਜ ਦੇ ਨਾਲ ਲੀਗ ਮੈਚ ਖਿਡਾਉਣ ਵਾਸਤੇ। ਜਦੋਂ ਉਤਰ ਕੇ ਐਂਟਰ ਕੀਤਾ, ਵੇਖਿਆ ਕਾਲਜ 'ਚ ਕਿਸੇ ਦੇ ਹੱਥ 'ਚ ਹਾਕੀ, ਕਿਸੇ ਦੇ ਹੱਥ 'ਚ ਡੰਡਾ ਤੇ ਕਿਸੇ ਦੇ ਹੱਥ 'ਚ ਡਾਂਗ, ਕਿਉਂਕਿ ਟੂਰਨਾਮੈਂਟ ਤੇ ਜਦੋਂ ਪਤਾ ਹੋ ਗਿਆ ਵੀ ਟੀਮ ਮਾੜੀ ਆ ਤੇ ਡਾਂਗ ਸੋਟਾ ਚੱਲਦਾ ਹੀ ਆ ਰਿਹਾ ਮੁੱਢਲੇ ਸਮੇਂ ਤੋਂ। ਤੇ ਪ੍ਰਿੰਸੀਪਲ ਨਿਰੰਜਣ ਸਿੰਘ ਨੇ ਵੇਖਿਆ ਵੀ ਮਸਲਾ ਗੰਭੀਰ ਆ। ਉਹ ਮੁੰਡਿਆਂ ਨੂੰ ਪਾਸੇ ਪਾ ਕੇ ਤੇ ਸਿੱਧਾ ਪ੍ਰਿੰਸੀਪਲ ਕੋਲ ਗਿਆ। ਭਾਈ ਜੋਧ ਸਿੰਘ ਜੀ ਉਸ ਵਕਤ ਪ੍ਰਿੰਸੀਪਲ ਸਨ, ਉਹ ਬਹੁਤ ਤਕੜੇ ਐਡਮਿਨਿਸਟ੍ਰੇਟਰ ਸਨ ਔਰ ਉਹਨਾਂ ਦਾ ਸਮਾਂ ਖਾਲਸਾ ਕਾਲਜ ਦੇ ਸਮੇਂ ਜਿਹੜਾ ਸੁਨਹਿਰੀ ਸਮਾਂ ਸਮਝਿਆ ਜਾਂਦਾ। ਅੰਦਰ ਜਾ ਕੇ ਪਹਿਲਾਂ ਤਾਂ ਫਤਿਹ ਬੁਲਾਈ, ਕਹਿਣ ਲੱਗੇ, ਭਾਈ ਸਾਹਿਬ, ਬਹੁਤ ਬਹੁਤ ਮੁਬਾਰਕਾਂ। ਕਹਿੰਦੇ, ਨਿਰੰਜਣ ਸਿੰਘ, ਕਾਹਦੀ ਮੁਬਾਰਕਾਂ ਦੇ ਰਹੇ ਹੋ? ਅਖੇ ਮੁਬਾਰਕਾਂ ਇਸ ਚੀਜ਼ ਦੀਆਂ ਵੀ ਜਿਹੜਾ ਹਾਕੀ ਦਾ ਮੈਚ ਸੀ ਨਾ ਅੱਜ ਮੇਰੀ ਤੇ ਤੁਹਾਡੇ ਕਾਲਜ ਦੀ ਟੀਮ ਵਿਚਕਾਰ, ਮੇਰੇ ਕਾਲਜ ਦੀ ਟੀਮ ਮੈਚ ਹਾਰ ਗਈ, ਤੁਹਾਡੇ ਕਾਲਜ ਦੀ ਟੀਮ ਜਿੱਤ ਗਈ, ਤੇ ਮੈਂ ਕਿਹਾ ਮੁਬਾਰਕਾਂ ਦੇ ਚਲੀਏ। ਆਂਹਦਾ, ਕਿਉਂ ਮਖੌਲ ਕਰਦਾ, ਅਜੇ ਮੈਚ ਹੋਇਆ ਨਹੀਂ, ਪਹਿਲੇ ਜਿਤਾਈ ਜਾਂਦਾ, ਜਿੱਤ ਗਏ ਤਾਂ ਵਧਾਈਆਂ ਵੀ ਲੈ ਲਾਂਗੇ। ਕਹਿੰਦਾ, ਤੁਸੀਂ ਬਾਹਰ ਬਾਹਰ ਤਾਂ ਆ ਕੇ ਵੇਖੋ, ਅਸੀਂ ਜੁੱਤੀਆਂ ਖਾ ਕੇ ਹਾਰ ਨਹੀਂ ਮੰਨਣੀ। ਉਹਨੇ ਵੇਖਿਆ, ਕਹਿੰਦਾ ਵਾਕਈ ਮਸਲਾ ਗੰਭੀਰ ਆ, ਪਰ ਮੇਰਾ ਯਕੀਨ ਆ ਨਿਰੰਜਣ ਸਿਆਂ, ਹਾਰ ਜਿੱਤ ਦਾ ਫੈਸਲਾ ਹਾਕੀ ਦੀ ਗਰਾਊਂਡ 'ਚ ਹੋਊਗਾ, ਨਾ ਕਿ ਡਾਂਗਾਂ ਨਾਲ। ਉਹਨੇ ਮੀਟਿੰਗ ਬੁਲਾ ਲਈ ਸਟਾਫ ਦੀ ਤੇ ਇੱਕ ਬੰਦੇ ਨੂੰ ਭੇਜ ਦੇਵੇ, ਤੂੰ ਐਂ ਕਰ, ਬਾਜ਼ਾਰੋਂ ਪੈਂਤੀ ਚਾਲੀ ਡਾਂਗਾਂ ਲੈ ਆ। ਸਟਾਫ ਨੂੰ ਕਹਿੰਦੇ ਵੀ ਡਾਂਗ ਲੈ ਕੇ ਮੈਂ ਖੜਦਾ, ਤੁਸੀਂ ਵੀ ਖੜ੍ਹ ਦਿਓ, ਜਿਹੜਾ ਚੂੰ ਵੀ ਕਰੇ ਤਾਂ ਉਹਨੂੰ ਲੰਮਾ ਪਾ ਕੇ ਵਿਛਾ ਦਿਓ। ਮੈਚ ਸ਼ੁਰੂ ਹੋਣ ਲੱਗਾ ਤੇ ਪ੍ਰਿੰਸੀਪਲ ਨਿਰੰਜਣ ਸਿੰਘ ਫਿਰ ਵੀ ਅਜੇ ਡਰਿਆ ਸੀਗਾ। ਆਂਹਦਾ, ਮੁੰਡਿਓ, ਜਿੱਤ ਆਪਾਂ ਜਾਵਾਂਗੇ, ਇਹਨਾਂ ਦੀ ਟੀਮ ਮਾੜੀ ਆ, ਕਿਉਂਕਿ ਸਿੱਖ ਨੈਸ਼ਨਲ ਕਾਲਜ ਇਸਲਾਮੀਆ ਕਾਲਜ ਲਾਹੌਰ ਨੂੰ ਦੋ ਗੋਲਾਂ ਤੇ ਹਰਾ ਚੁੱਕੀ ਸੀ, ਇਸਲਾਮੀਆ ਕਾਲਜ ਦੀ ਟੀਮ ਖਾਲਸਾ ਕਾਲਜ ਨੂੰ ਤਿੰਨ ਗੋਲਾਂ ਤੇ ਹਰਾ ਚੁੱਕੀ ਸੀ, ਤੇ ਤਾਂ ਹੀ ਉਹਨਾਂ ਨੇ ਡਾਂਗਾਂ ਫੜੀਆਂ ਸੀਗੀਆਂ। ਤੁਸੀਂ ਕਹਿੰਦੇ ਇੰਟਰਵਲ ਤੱਕ ਗੋਲ ਨਹੀਂ ਕਰਨਾ, ਜੇ ਹੁਣੇ ਗੋਲ ਕਰਤਾ ਨਾ ਫਿਰ ਗੁੱਸਾ ਆਉਣ ਲੱਗ ਪੈਂਦਾ, ਜਿਹੜੇ ਹੱਥ ਡਾਂਗਾਂ ਹੁੰਦੀਆਂ ਨਾ, ਵੀ ਹੁਣ ਹਾਰੇ ਤਾਂ ਪਏ ਆ, ਡਾਂਗ ਹੀ ਚਲੋ।
ਅੱਧਾ ਘੰਟਾ, ਉਹ ਅੱਧਾ ਇੰਟਰਵਲ ਤੱਕ ਅੱਧਾ ਟਾਈਮ ਕੱਢਿਆ। ਦੁਬਾਰਾ ਹੋਇਆ ਮੈਚ, ਪੰਦਰਾਂ ਕੁ ਮਿੰਟਾਂ ਬਾਅਦ ਪਹਿਲਾ ਗੋਲ ਤੇ ਪੱਚੀ ਮਿੰਟਾਂ ਬਾਅਦ ਦੂਜਾ ਗੋਲ ਤੇ ਜਿੱਤ ਕੇ ਚਲੇ ਗਏ। ਮੈਂ ਪੁੱਛਿਆ ਉਸ ਬਜ਼ੁਰਗ ਨੂੰ, ਤੁਸੀਂ ਲਾਹੌਰ ਪੜ੍ਹੇ ਹੋ, ਵੀ ਉਹ ਦਰਜਾਬੰਦੀ ਕੀ ਸੀ, ਕਿਹੜਾ ਕਾਲਜ ਵਧੀਆ ਪਸੰਦ ਸੀ ਬੱਚਿਆਂ ਦੀ ਤੇ ਕਿਹੜਾ ਥੱਲੇ ਸੀ? ਕਹਿੰਦੇ ਵੀ ਹਰੇਕ ਬੱਚੇ ਦੀ ਖਾਹਿਸ਼ ਸੀ ਵੀ ਮੈਂ ਗਵਰਨਮੈਂਟ ਕਾਲਜ ਪੜ੍ਹਨਾ। ਉਸ ਤੋਂ ਬਾਅਦ ਫਿਰ ਫੋਰਮੈਨ ਕ੍ਰਿਸਚੀਅਨ ਕਾਲਜ ਆਉਂਦਾ ਸੀਗਾ, ਬਾਕੀ ਡੀਏਵੀ ਕਾਲਜ, ਇਸਲਾਮੀਆ ਕਾਲਜ, ਸਿੱਖ ਨੈਸ਼ਨਲ ਕਾਲਜ ਜਾਂ ਨੈਸ਼ਨਲ ਕਾਲਜ ਬਰਾਬਰ ਜਿਹੇ ਸੀ ਤੇ ਸਭ ਤੋਂ ਥੱਲੇ ਦਿਆਲ ਸਿੰਘ ਕਾਲਜ ਸੀ, ਜਿਹਨੂੰ ਕਹਿੰਦੇ ਵੀ ਲਾਹੌਰ 'ਚ ਕਿਤੇ ਦਾਖਲਾ ਨਹੀਂ ਨਾ ਮਿਲਦਾ, ਉਹ ਦਿਆਲ ਸਿੰਘ ਕਾਲਜ ਦਾਖਲ ਹੋ ਜੀ, ਉਹਨੂੰ ਗੁੰਡਿਆਂ ਦਾ ਕਾਲਜ ਕਿਹਾ ਜਾਂਦਾ ਸੀ। ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਆ ਜੀ, ਵੱਧ ਘੱਟ ਬੋਲਿਆ ਜਿਹੜਾ ਮਾਫ ਕਰਿਆ ਜੀ। ਬਹੁਤ।
ਪੰਜਾਬੀ ਲਿਖਾਰੀ ਸਭਾ ਸਿਆਟਲ ਦੇ ਪ੍ਰੋਗਰਾਮ 'ਚ ਸ਼ਾਮਲ ਹੋਏ ਹਾਂ ਤੇ ਮੈਨੂੰ ਵੀ ਇੱਕ ਉਚੇਚਾ ਸੱਦਾ ਇਹਨਾਂ ਦਾ ਪਹੁੰਚਿਆ ਸੀ ਤੇ ਮੈਂ ਵੈਨਕੂਵਰ ਤੋਂ ਬੜੀ ਮੁਸ਼ਕਲ ਦੇ ਨਾਲ ਵਰ੍ਹਦੇ ਮੀਂਹ ਦੇ ਵਿੱਚ ਪਹੁੰਚਿਆ। ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਇਸ ਪ੍ਰੋਗਰਾਮ 'ਚ ਸ਼ਾਮਲ ਕਰਨ ਲਈ ਮੈਨੂੰ ਸਰਦਾਰ ਗੁਰਦੀਪ ਸਿੰਘ ਸਿੱਧੂ, ਜਿਹੜੇ ਕਿ ਖੇਡ ਸੰਸਾਰ ਮੈਗਜੀਨ ਦੇ ਸਬ ਐਡੀਟਰ ਨੇ, ਤੇ ਹਰਦੇਵ ਸਿੰਘ ਜੱਜ, ਜਿਹੜੇ ਇੱਕ ਡਾਇਰੈਕਟਰ ਨੇ, ਬਲਜੀਤ ਸਿੰਘ ਸੋਹਲ, ਜਿਹੜੇ ਸਾਡੇ ਪੁਰਾਣੇ ਮਿੱਤਰ ਨੇ ਤੇ ਸਾਡੇ ਖੇਡ ਸੰਸਾਰ ਦੇ ਡਾਇਰੈਕਟਰ ਵੀ ਨੇ, ਤੇ ਬਾਕੀ ਸਾਰਾ ਸਾਰੀ ਪੰਜਾਬੀ ਲਿਖਾਰੀ ਸਭਾ ਸਿਆਟਲ ਦਾ ਮੈਂ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਇੱਥੇ ਖੇਡ ਸੰਸਾਰ ਮੈਗਜੀਨ ਨੂੰ ਰਿਲੀਜ਼ ਕਰਨ ਦਾ, ਲੋਕ ਅਰਪਣ ਕਰਨ ਦਾ ਸਾਨੂੰ, ਸਾਡੀ ਸਾਰੀ ਟੀਮ ਨੂੰ ਇਹ ਮੌਕਾ ਦਿੱਤਾ। ਅਸੀਂ ਇਹਨਾਂ ਦੇ ਬ- ਮੈਂ ਖਾਸ ਕਰ ਤੇ ਆਪਣੀ ਸਾਰੀ ਖੇਡ ਸੰਸਾਰ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਖੇਡ ਸੰਸਾਰ ਮੈਗਜੀਨ ਕੋਈ ਲਗਭਗ ਵੀਹ ਇੱਕੀ ਸਾਲ ਪਹਿਲਾਂ ਮੈਂ ਮੈਂ ਪ੍ਰਿੰਸੀਪਲ ਸਰਵਣ ਸਿੰਘ ਤੇ ਗੁਰਚਰਨ ਸਿੰਘ ਢਿੱਲੋਂ ਤੇ ਅਸੀਂ ਸ਼ੁਰੂ ਕੀਤਾ ਸੀ ਸਿਰਫ ਨਿਰੋਲ ਖੇਡਾਂ ਲਈ, ਜੋ ਕਿ ਨਾਰਥ ਅਮਰੀਕਾ 'ਚ ਜਾਂ ਇੰਡੀਅਨ ਸਬ ਕੰਟੀਨੈਂਟ 'ਚ ਹੁੰਦੀਆਂ ਨੇ।
ਚੰਨ ਕਿੱਥੋਂ ਗੁਜ਼ਾਰੀ ਆਈ ਰਾਤ ਵੇ ਮੈਂਡਾ ਜੀ ਦਲੀਲਾਂ ਦੇ ਵਾਸ ਵੇ, ਚੰਨ ਕਿੱਥੋਂ ਗੁਜ਼ਾਰੀ ਆਈ। ਕੋਠੇ ਤੇ ਪਿਰ ਕੋਠੜਾ ਚੰਨ, ਕੋਠੇ ਤਪੇ ਤੰਦੂਰ ਭਲਾ, ਗਿਣ ਗਿਣ ਲਾਵਾਂ ਰੋਟੀਆਂ ਮੈਂ ਭਰ ਭਰ ਲਾਵਾਂ ਪੂਰ ਭਲਾ, ਚੰਨ ਕਿੱਥੋਂ ਗੁਜ਼ਾਰੀ ਆਈ ਰਾਤ ਵੇ ਮੈਂਡਾ ਜੀ ਦਲੀਲਾਂ ਦੇ ਵਾਸ ਵੇ, ਚੰਨ ਕਿੱਥੋਂ ਗੁਜ਼ਾਰੀ ਆਈ। ਕੋਠੇ ਤੇ ਪਿਰ ਕੋਠੜਾ ਚੰਨ, ਕੋਠੇ ਤਪੇ ਤੰਦੂਰ ਭਲਾ, ਪਹਿਲੀ ਰੋਟੀ ਤੂੰ ਖਾਵੇਂ ਵੇ ਤੇਰੇ ਸਾਥੀ ਨੱਸਦੇ ਦੂਰ ਭਲਾ ਚੰਨ ਕਿੱਥੋਂ ਗੁਜ਼ਰੀ ਆਈ। ਰਾਤ ਵੇ ਮੈਂਡਾ ਜੀ ਦਲੀਲਾਂ ਦੇ ਵਾਸ ਵੇ ਚੰਨ ਕਿੱਥੋਂ ਗੁਜ਼ਰੀ ਆਈ। ਕੋਠੇ ਤੇ ਫਿਰ ਕੋਠੜਾ ਚੰਨ ਕੋਠੇ ਤਪਦੀ ਰੇਤ ਭਲਾ। ਅਸਾਂ ਗੁੰਦਾਈਆਂ ਮੀਟੀਆਂ ਤੂੰ ਕਿਸੇ ਬਹਾਨੇ ਵੇਖ ਭਲਾ ਚੰਨ ਕਿੱਥੋਂ ਗੁਜ਼ਰੀ ਆਈ। ਰਾਤ ਵੇ ਮੈਂਡਾ ਜੀ ਦਲੀਲਾਂ ਦੇ ਵਾਸ ਵੇ ਚੰਨ ਕਿੱਥੋਂ ਗੁਜ਼ਰੀ।
ਪੰਜਾਬੀ ਸਾਹਿਤ ਹੈ ਜਿਹਦੀ ਅਸੀਂ ਅੱਜ ਗੱਲ ਕਰਦੇ ਹਾਂ ਬੈਠੇ ਹੋਏ, ਸਾਡੇ ਪੁਰਖਿਆਂ ਦੀ ਦੇਣ ਹੈ। ਅਸੀਂ ਇਸ ਨੂੰ ਅੱਗੇ ਲੈ ਕੇ ਜਾਂਦੇ ਰਹੀਏ, ਅਸੀਂ ਜਿਉਂਦਾ ਰੱਖੀਏ, ਇਸੇ ਨਾਲ ਹੀ ਅਸੀਂ ਇੱਕ ਨਸਲ ਨੂੰ ਜਿਉਂਦੀ ਰੱਖ ਸਕਦੇ ਹਾਂ। ਤੇ ਨਹੀਂ ਇਹਦੇ ਵਿੱਚ ਅਸਿਮੀਲੇਟ ਹੋ ਜਾਵਾਂਗੇ ਜੇ ਅਸੀਂ ਇਹਨੂੰ ਸੰਭਾਲਿਆ ਨਾ। ਸਾਡੇ ਪੁਰਖਿਆਂ ਨੇ ਭਾਵੇਂ ਰਣਜੀਤ ਸਿੰਘ ਦਾ ਰਾਜ ਆਇਆ, ਪਰ ਉਹਨੇ ਫਾਰਸੀ ਨੂੰ ਲਾਗੂ ਕੀਤਾ ਤੇ ਸਾਡੀ ਪੰਜਾਬੀ ਜਿਹੜੀ ਆ ਫਿਰ ਵੀ ਬਿਰਬੀ ਰਹੀ, ਪਰ ਉਹਦੀਆਂ ਉੱਤੇ ਕੁਝ ਐਸੀਆਂ ਸਥਿਤੀਆਂ ਹੋਣਗੀਆਂ ਜਿਹੜਾ ਉਹ ਨਹੀਂ ਲਾਗੂ ਕਰ ਸਕਿਆ, ਕਿਉਂਕਿ ਉਸ ਦੇ ਰਾਜ ਵਿੱਚ ਛੇ ਪਰਸੈਂਟ ਸਾਰੇ ਸਿੱਖ ਸਨ ਤੇ ਬਾਕੀ ਵੱਧ ਮੁਸਲਮਾਨ ਤੇ ਉਦੋਂ ਘੱਟ ਹਿੰਦੂ ਸਨ। ਉਹਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਪਰ ਸਾਡੇ ਜਿਹੜੇ ਅਦੀਬ ਹੈ ਜਿਨ੍ਹਾਂ ਨੇ ਲੇਖ ਲਿਖੀਆਂ, ਕਵਿਤਾ ਲਾਵਾਂ ਕਵਿਤਾਵਾਂ ਲਿਖੀਆਂ, ਕਿੰਨੇ ਹੀ ਕੁਝ ਹੋਰ ਰਹਿ ਗਿਆ। ਜੇ ਅਸੀਂ ਸਾਹਿਤ ਦੀ ਗੱਲ ਕਰਨ ਲੱਗੀਏ, ਜਿਵੇਂ ਸਕੱਤਰ ਜੀ ਨੇ ਕਿਹਾ, ਤੇ ਬੜਾ ਲੰਬਾ ਸਮਾਂ ਹੁੰਦਾ ਵਾ, ਤੇ ਸਾਡਾ ਸਾਹਿਤ ਪੰਜਾਬ ਇੰਗਲਿਸ਼ ਸਾਹਿਤ ਨਾਲੋਂ ਕਦੇ ਕਦਾਚਿਤ ਘੱਟ ਨਹੀਂ ਹੈ। ਮੈਂ ਇੱਕ ਦੋ ਉਦਾਹਰਨ ਦੇਵਾਂਗਾ। ਅੰਗਰੇਜ਼ੀ ਸਾਹਿਤ ਦੇ ਵਿੱਚ ਬਾਈਬਲ ਤੋਂ ਬਾਅਦ ਵਿੱਚ ਪੜ੍ਹਿਆ ਜਾਣ ਵਾਲਾ ਸ਼ੇਕਸਪੀਅਰ ਹੈ। ਸ਼ੇਕਸਪੀਅਰ ਦੇ ਜੇ ਡਰਾਮੇ ਦੇਖੇ, ਕਿੰਗ ਲੀਅਰ, ਉਹ ਸਾਡੀ ਜਿਹੜੀ ਬੀਬੀ ਰਜਨੀ ਹੈ ਉਹਦੇ ਨਾਲ ਬਿਲਕੁਲ ਹੂਬਹੂ ਮਿਲਦਾ ਜੁਲਦਾ, ਜੇ ਤੁਸੀਂ ਉਹਨੂੰ ਪੜ੍ਹ ਕੇ ਯੂਟਿਊਬ ਤੋਂ ਵੀ ਦੇਖ ਲਓ। ਤੇ ਕਿ ਸਾਡੇ ਘੱਟ ਨਹੀਂ ਸਨ। ਤੇ ਮੈਂ ਇੰਨੇ
ਵੱਡਾ ਮੇਰਾ ਗੋਬਿੰਦ ਅਗਮ ਅਗੋਚਰ। ਆਦਿ ਨਿਰੰਜਨ ਨਿਰੰਕਾਰ ਜੀਓ, ਆਦਿ ਨਿਰੰਜਨ ਨਿਰੰਕਾਰ ਜੀਓ, ਵੱਡਾ ਮੇਰਾ ਗੋਬਿੰਦ ਅਗਮ ਅਗੋਚਰ।
ਸਾਲ ਹੁਣ ਚੜ੍ਹਿਆ ਯਾਰੋ, ਨਵਾਂ ਸਾਲ ਹੁਣ ਚੜ੍ਹਿਆ ਯਾਰੋ, ਭੁੱਲ ਜਾਓ ਸਾਰੇ ਗਿਲੇ ਸ਼ਿਕਵੇ, ਮਨ ਵਿੱਚ ਆਪਣੀ ਮੈਂ ਨੂੰ ਮਾਰੋ, ਨਵਾਂ ਸਾਲ ਹੁਣ ਚੜ੍ਹਿਆ ਯਾਰੋ।
ਬਚਪਨ ਤੋਂ ਜਦ ਆਈ ਜਵਾਨੀ, ਫਿਰ ਨਾ ਹੁੰਦੀ ਲਾਭ ਤੇ ਹਾਨੀ। ਮਿਹਨਤ ਕਰਕੇ ਅਸੀਂ ਇੱਥੇ ਪਹੁੰਚੇ, ਯਾਦਾਂ ਦੀ ਰਹਿ ਗਈ ਨਿਸ਼ਾਨੀ। ਫੁੱਲ ਪਿਆਰ ਦੇ ਰੋਜ਼ ਖਿਲਾਰੋ, ਨਵਾਂ ਸਾਲ ਅੱਜ ਚੜ੍ਹਿਆ ਯਾਰੋ। ਵਕਤ ਨੇ ਇੱਥੇ ਟੁਰਦੇ ਜਾਣਾ, ਲੂਣ ਦੇ ਵਾਂਗੂ ਖੁਰਦੇ ਜਾਣਾ। ਵਕਤ ਨੇ ਇੱਥੇ ਟੁਰਦੇ ਜਾਣਾ, ਲੂਣ ਦੇ ਵਾਂਗੂ ਖੁਰਦੇ ਜਾਣਾ। ਧੜੇ ਬੰਦੀਆਂ ਛੱਡ ਕੇ ਯਾਰੋ, ਧੜੇ ਬੰਦੀਆਂ ਛੱਡ ਕੇ ਯਾਰੋ, ਇੱਕ ਦਿਨ ਇਕੱਠੇ ਫਿਰ ਹੈ ਬਹਿਣਾ। ਨਫ਼ਰਤ ਨਾਲ ਨਾ ਪੰਜਾਬ ਨੂੰ ਉਜਾੜੋ, ਨਵਾਂ ਸਾਲ ਚੜ੍ਹਿਆ ਯਾਰੋ।
ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ, ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਆਵਾਜ਼ਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਸਕਾ ਲਿਆ? ਦਾਤਾ ਇੱਕ ਵਾਰੀ ਝੁੱਕ ਕੇ ਕਲੇਜੇ ਕਿਉਂ ਨਹੀਂ ਲਾ ਲਿਆ?
ਬਣੀ ਨੂੰ ਸਾਲ ਵੀਹ ਸੌ ਪੱਚੀ ਨਹੀਂ ਹੋਏ, ਕੋਈ ਨਾ ਜਾਣੇ ਇਹ ਕਿੰਨੇ ਹੋਏ। ਖੋਜ ਨਹੀਂ ਸਕਦੇ ਭੇਤ ਜੋ ਅੰਦਰ, ਫਿਰ ਦੇਖਿਆ ਮੈਂ ਘਰ ਦੇ ਅੰਦਰ, ਜਿੱਥੇ ਬਦਲਿਆ ਸਿਰਫ ਕੈਲੰਡਰ। ਉਹੀ ਚੰਦ ਸੂਰਜ ਤੇ ਤਾਰੇ, ਉਹੀ ਰਿਸ਼ਤੇਦਾਰ ਤੇ ਮਿੱਤਰ ਪਿਆਰੇ, ਉਹੀ ਨਦੀਆਂ ਪਹਾੜ ਸਮੁੰਦਰ, ਫਿਰ ਦੇਖਿਆ ਮੈਂ ਘਰ ਦੇ ਅੰਦਰ, ਉੱਥੇ ਬਦਲਿਆ ਸਿਰਫ ਕੈਲੰਡਰ।
ਡੋਲਦੀ ਨੂੰ ਲੱਭ ਦੂ ਕਿਨਾਰਾ ਏ, ਓ ਰਾਜ ਬੇੜੀ ਡੋਲਦੀ ਨੂੰ ਲੱਭ ਦੂ ਕਿਨਾਰਾ ਏ। ਦਵਿੰਦਰ ਮਾਨ ਮੋਹੀ ਕਰੂ ਸਤਿਕਾਰ, ਆਇਆ ਵਾਸੀ ਓਏ ਹੇਮਕੁੰਡ ਦਾ, ਧਾਰ ਪਟਣੇ ਦੇ ਵਿੱਚ ਅਵਤਾਰ। ਆਇਆ ਵਾਸੀ ਹੇਮਕੁੰਡ ਦਾ, ਆਇਆ ਵਾਸੀ।
ਚੰਗਾ ਸੀ ਜੇ ਲੈ ਜਾਂਦਾ ਓਏ ਬਾਰਡਰਾਂ ਨੂੰ ਰੋੜ ਕੇ, ਕੰਧਾਂ ਕਾਣੀ ਵੰਡ ਦੀਆਂ ਓਏ ਸਿੱਟ ਦਿੰਦਾ ਤੋੜ ਕੇ। ਲੈ ਗਿਆ ਓਏ ਲੈਲਪੁਰ, ਲੈ ਗਿਆ ਓਏ ਲੈਲਪੁਰ, ਜਾ ਜੁੜਦੀਆਂ ਤਾਣੀਆਂ। ਓਏ ਤੇਰੇ ਉੱਤੇ ਗਿਲਾ ਬੜਾ ਓ ਰਾਵੀ ਦਿਆ ਪਾਣੀਆਂ, ਰਾਵੀ ਦਿਆ ਪਾਣੀਆਂ, ਓਏ ਰਾਵੀ ਦਿਆ ਪਾਣੀਆਂ।
ਇਹ ਲੋਕ ਕੌਮ ਦੇ ਅਸਰੀਏ ਹੁੰਦੇ ਨੇ। ਇਹਨਾਂ ਦੀਆਂ ਲਿਖਤਾਂ, ਇਹਨਾਂ ਦੇ ਬੋਲ ਜੇ ਸਾਨੂੰ ਸਾਰਿਆਂ ਨੂੰ ਪੜ੍ਹਨ ਦੀ ਆਦਤ ਪੈ ਜਾਏ ਤੇ ਅਸੀਂ ਉੱਚ ਪਾਏ ਦੇ ਇਨਸਾਨ ਬਣ ਸਕਦੇ ਹਾਂ ਔਰ ਇਨਸਾਨੀਅਤ ਦਾ ਨਾਂ ਹੋਰ ਉੱਚਾ ਕਰ ਸਕਦੇ ਹਾਂ। ਬੜੇ ਮਾਣ ਦੀ ਗੱਲ ਹੈ, ਸਾਡੇ ਕੋਲ ਬੜੀ ਮਹਿਨਾਜ਼ ਸ਼ਖਸੀਅਤ ਸਰਦਾਰ ਸੁੱਚਾ ਸਿੰਘ ਜੀ ਗਿੱਲ ਬੈਠੇ ਨੇ। ਇਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ ਸਾਡੀ ਕਮਿਊਨਿਟੀ ਨੂੰ। ਇਹ ਉਦੋਂ ਤੋਂ ਜਦੋਂ ਤੋਂ ਪ੍ਰੋਗਰਾਮ ਸ਼ੁਰੂ ਹੋਇਆ ਇੱਥੇ ਬੈਠੇ ਨੇ। ਮੈਂ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਸ ਸਭਾ ਤੇ ਆਉਣ ਵਾਸਤੇ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਹਿੰਦਾ ਜੀ। ਸਾਡੀ ਸਭਾ ਦਾ, ਇਸ ਸਮਾਗਮ ਦਾ, ਇਸ ਟਾਈਮ ਦਾ ਕੱਦ ਵਧਿਆ ਹੈ, ਸਤਿਕਾਰ ਵਧਿਆ ਹੈ ਤੁਹਾਡੀ ਹਾਜ਼ਰੀ ਸਦਕਾ।
ਸਵਾਗਤ ਨਿੱਘੀ ਜਿਹੀ ਜੀ ਆਇਆਂ ਨੂੰ। ਬਹੁਤ ਵਧੀਆ ਕਦਮ ਚੁੱਕਿਆ ਪੰਜਾਬੀ ਲਿਖਾਰੀ ਸਭਾ ਨੇ, ਜਿਹੜਾ ਢਿੱਲੋਂ ਸਾਹਿਬ ਹੋਰਾਂ ਨੂੰ ਸਨਮਾਨਿਤ ਕਰਨ ਦੀ ਗੱਲ ਕੀਤੀ ਹੈ। ਸੰਤੋਖ ਸਿੰਘ ਮੰਡੇਰ ਜਿਹੜੇ ਪੰਜਾਬੀ ਲਈ ਲਿਖਦੇ ਆ ਤੇ ਮੈਗਜ਼ੀਨ ਕੱਢਦੇ ਆ। ਇਸ ਸਭਾ ਦੇ ਵਿੱਚ ਜੇ ਹਾਜ਼ਰ ਹਾਜ਼ਰੀਨਾਂ ਦੀ ਗੱਲ ਕਰੀਏ, ਸਾਡੇ ਪ੍ਰੋਫੈਸਰ ਸਾਹਿਬ ਕਿਹਾ ਕਰਦੇ ਸੀ, ਕਹਿੰਦੇ ਗੱਲ ਕੁਆਂਟੀਟੀ ਦੀ ਨਹੀਂ, ਗੱਲ ਕੁਆਲਿਟੀ ਦੀ ਆ ਕਿ ਸੁਣਨ ਵਾਲੇ ਤੁਹਾਡੇ ਸਾਹਮਣੇ ਕਿੱਦਾਂ ਦੇ ਬੈਠੇ ਆ। ਮੈਂ ਇੱਥੇ ਬੈਠਾ ਸੋਚਦਾ ਸੀਗਾ ਕਿ ਅੱਜ ਦੀ ਸਭਾ ਦੇ ਵਿੱਚ ਤੁਸੀਂ ਜਿੰਨੇ ਬੈਠੇ ਹੋ ਨਾ, ਮੈਂ ਮੇਰਾ ਦਿਮਾਗ ਇਹ ਕਹਿੰਦਾ ਸੀ ਕਿ ਇੱਕ ਸੋਹਣਾ ਗੁਲਦਸਤਾ ਹੈ। ਇਹਦੇ ਵਿੱਚ ਸਾਡੇ ਕੋਲ ਪੰਜਾਬੀ ਲਿਖਾਰੀ ਸਭਾ ਵਾਲੇ ਲਿਖਾਰੀ ਆ, ਕਵੀ, ਗੀਤਕਾਰ ਲਹਿਰਾ ਸਾਹਿਬ ਵਰਗੇ, ਜਿਹਨਾਂ ਨੇ ਕਈ ਸੌ ਗੀਤ ਲਿਖੇ ਤੇ ਜਿਨ੍ਹਾਂ ਦੇ ਕਈ ਗਾਇਕਾਂ ਨੇ ਗਾਏ, ਕੀਰਤਨ ਵਾਲੇ ਹੋ ਗਏ ਸਾਡੇ ਹੀਰਾ ਸਾਹਿਬ ਤੇ ਹੋਰ ਗਾਇਕ ਹੋ ਗਏ, ਸਾਡੇ ਕੋਲ ਵਿਦਵਾਨ ਹੋ ਗਏ ਪੰਜਾਬੀ ਦੇ, ਕਿੰਨੀਆਂ ਸੋਹਣੀਆਂ ਗੱਲਾਂ ਕੀਤੀਆਂ, ਐਂ ਲੱਗਦਾ ਸੀਗਾ ਕਿ ਸੁਣੀ ਜਾਈਏ। ਇਕਨੋਮਿਸਟ ਵਿੱਚ ਬੈਠੇ ਆ ਸਾਡੇ ਕੋਲ, ਖੇਡ ਦੇ ਕੋਚ ਬੈਠੇ ਆ, ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਚੀਜ਼ ਹੈ ਜਿਹੜੀ ਸਾਡੀ ਹੈਲਥ ਹੈ ਨਾ, ਇਹ ਮਤਲਬ ਬਹੁਤ ਮਹੱਤਵਪੂਰਨ ਹੈ। ਉਹ ਕੋਚਿੰਗ ਕਰਨ ਵਾਲੇ ਤੇ ਫਿਰ ਖੇਡ ਬਾਰੇ ਲਿਖਣ ਵਾਲੇ, ਮੈਗਜ਼ੀਨ ਕੱਢਣ ਵਾਲੇ, ਤੇ ਫਿਰ ਇਹਨਾਂ ਨੂੰ ਸਾਰਿਆਂ ਨੂੰ ਸਪਾਂਸਰ ਕਰਨ ਵਾਲੇ, ਸਪੋਰਟ ਕਰਨ ਵਾਲੇ ਸਾਡੇ ਸਪਾਂਸਰ ਵਿੱਚ ਬੈਠੇ ਆ, ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਲੇ ਦਰਸ਼ਕ ਤੁਸੀਂ ਸਾਰੇ। ਬੜਾ ਵਧੀਆ ਗੁਲਦਸਤਾ, ਬਹੁਤ ਵਧੀਆ ਕੰਬੀਨੇਸ਼ਨ ਤੇ ਮੈਨੂੰ ਬੜਾ ਵਧੀਆ ਲੱਗਿਆ ਇੱਥੇ ਆ ਕੇ। ਪੰਜਾਬੀ ਲਿਖਾਰੀ ਸਭਾ ਵਧਾਈ ਦੀ ਪਾਤਰ ਆ, ਜਿਹੜਾ ਇੰਨਾ ਵਧੀਆ ਤੁਸੀਂ ਇਹ ਉਪਰਾਲਾ ਕੀਤਾ ਤੇ ਇਹਨਾਂ ਸ਼ਖਸੀਅਤਾਂ ਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ। ਕਈ ਵਾਰੀ ਐਂ ਲੱਗਦਾ ਹੁੰਦਾ ਕਿ ਕਈ ਏਡੇ ਵੱਡੇ ਨਾਮ ਹੁੰਦੇ ਆ, ਇੱਕ ਬੰਦਾ ਨਹੀਂ, ਉਹ ਚੱਲਦੀ ਫਿਰਦੀ ਸੰਸਥਾ ਹੁੰਦੀ ਆ। ਸਾਡੇ ਕੋਚ ਸਾਹਿਬ ਅਹ ਇੱਕ ਵਿਅਕਤੀ ਨਹੀਂ, ਇੱਕ ਕਾਈਂਡ ਆਫ ਸੰਸਥਾ ਵਾਂਗ ਆ ਵੀ ਇਹਨਾਂ ਨੇ ਜ਼ਿੰਦਗੀ ਵਿੱਚ ਕਿੰਨੇ ਬੱਚਿਆਂ ਨੂੰ ਕੋਚਿੰਗ ਦਿੱਤੀ ਹੋਊਗੀ।
ਅਸੀਂ ਜਦੋਂ ਕਿਸੇ ਖਿੱਤੇ ਦਾ, ਕਿਸੇ ਮੁਲਕ ਦਾ ਜਾਂ ਦੁਨੀਆ ਦਾ ਵਿਕਾਸ ਦੇਖਦੇ ਹਾਂ, ਆਮ ਤੌਰ ਤੇ ਲੋਕੀ ਉਹਨੂੰ ਕਿੰਨਾ ਕੁ ਤੁਹਾਡੇ ਕੋਲ ਪੈਸਾ ਹੈ, ਧਨ ਦੌਲਤ ਹੈ, ਉਹਦੇ ਨਾਲ ਦੇਖਦੇ ਹਾਂ। ਲੇਕਿਨ ਜਿਹੜਾ ਨਵਾਂ ਕਨਸੈਪਟ ਵਿਕਾਸ ਦਾ ਆਇਆ ਹੈਗਾ, ਉਹ ਹੈ ਕਿ ਕੁਆਲਿਟੀ ਆਫ ਲਾਈਫ ਕਿਹੋ ਜਿਹੀ ਹੈ, ਜੀਵਨ ਦਾ ਜਿਹੜਾ ਨਿਰਵਾਹ ਹੈ ਉਹ ਕਿਸ ਤਰ੍ਹਾਂ ਹੋ ਰਿਹਾ। ਉਹਦੇ 'ਚ ਇੱਕ ਦੋ ਤਿੰਨ ਪੈਰਾਮੀਟਰ ਉਹਨਾਂ ਨੇ ਫਿਕਸ ਕੀਤੇ ਨੇ ਕਿ ਕੁਆਲਿਟੀ ਕਿਸ ਤਰ੍ਹਾਂ ਮਾਪਣੀ ਹੈ। ਉਹਦੇ 'ਚੋਂ ਇੱਕ ਕੁਆਲਿਟੀ ਦਾ ਗੁਣ ਇਹ ਆ ਕਿ ਤੁਸੀਂ ਆਪਣੇ ਬਜ਼ੁਰਗਾਂ ਨਾਲ, ਆਪਣੇ ਬੱਚਿਆਂ ਨਾਲ ਔਰ ਔਰਤਾਂ ਨਾਲ ਕਿਹੋ ਜਿਹਾ ਬਿਹੇਵ ਕਰਦੇ ਜੇ। ਜੇ ਇਸ ਸਮਾਜ ਦੇ ਵਿੱਚ ਇਹਨਾਂ ਤਿੰਨਾਂ ਐਲੀਮੈਂਟਸ ਨੂੰ ਠੀਕ ਤਰ੍ਹਾਂ ਡੀਲ ਨਹੀਂ ਕੀਤਾ ਜਾਂਦਾ, ਤਾਂ ਉਸ ਸਮਾਜ ਨੂੰ ਘਟੀਆ ਸਮਾਜ ਮੰਨਿਆ ਜਾਏਗਾ। ਤੋ ਅੱਜ ਤੁਸੀਂ ਸਮਾਜਿਕ ਸਮਾਗਮ ਕਰਕੇ ਸਰਦਾਰ ਗੁਰਚਰਨ ਸਿੰਘ ਢਿੱਲੋਂ ਹੁਣਾਂ ਦੀ ਜੋ ਦਾ ਸਨਮਾਨ ਕਰ ਰਹੇ ਜੇ, ਇਹਦੇ ਨਾਲ ਲਿਖਾਰੀ ਸਭਾ ਦਾ ਵੀ ਸਨਮਾਨ ਹੋ ਰਿਹਾ ਹੈ। ਇਹਨਾਂ ਨੇ ਲਿਖਾਰੀ ਸਭਾ ਨੂੰ ਨਵਾਜਿਆ ਹੈ ਕਿ ਇੱਥੇ ਆਏ ਨੇ, ਭਾਵੇਂ ਸਿਹਤ ਇਹਨਾਂ ਦੀ ਬਹੁਤ ਚੰਗੀ ਨਹੀਂ ਹੈ, ਫਿਰ ਵੀ ਆਏ ਨੇ, ਤੇ ਇਹਦੇ ਨਾਲ ਇਹਨਾਂ ਦਾ ਸਨਮਾਨ ਤਾਂ ਲਿਖਾਰੀ ਸਭਾ ਨੇ ਕੀਤਾ ਹੈ, ਪਰ ਇਹਨਾਂ ਨੇ ਵੀ ਲਿਖਾਰੀ ਸਭਾ ਦਾ ਬਹੁਤ ਬਹੁਤ ਸਨਮਾਨ ਕੀਤਾ ਹੈ।
ਦੂਜੀ ਗੱਲ ਇਹ ਆ ਵੀ ਜਿਹੜੇ ਉਹ ਮੇਰੇ ਵੀਰ ਪਿੱਛੇ ਬੈਠੇ ਆ ਨਾ ਸਾਰੇ, ਇਹ ਸਾਰਿਆਂ ਨੇ ਅਸੀਂ ਜਦੋਂ ਢਿੱਲੋਂ ਸਾਹਿਬ ਦੀ ਸਿਹਤ ਖਰਾਬ ਹੋਈ ਆ ਤਾਂ ਗੁਰਦੀਪ ਭਾਜੀ ਨੇ ਕਿਹਾ ਵੀ ਉਹਨਾਂ ਦੀ ਸਿਹਤ ਖਰਾਬ ਹੋ ਰਹੀ ਹੈ। ਸੋ ਸਾਰਿਆਂ ਨੇ ਇਹਨਾਂ ਨੇ ਸਪੋਰਟ ਕਰਕੇ ਇੰਨੀ ਗੱਲ ਕੀਤੀ ਵੀ ਇਹ ਜਿਹੜਾ ਹੈਗਾ ਸਪੋਰਟਸ ਕੈਂਪ ਆ ਬੱਚਿਆਂ ਦਾ, ਇਹ ਬੰਦ ਨਹੀਂ ਹੋਣਾ ਚਾਹੀਦਾ ਔਰ ਹਰ ਬੰਦਾ ਉੱਠ ਕੇ ਜਿੱਦਾਂ ਆਪਣੀ ਹਿੰਮਤ ਦੇ ਹਿਸਾਬ ਨਾਲ ਅਸੀਂ ਆਪਣਾ ਆਪਣਾ ਆਪਣੀ ਕੰਟਰੀਬਿਊਸ਼ਨ ਕਰਾਂਗੇ ਔਰ ਉਸ ਹਿਸਾਬ ਨਾਲ ਅਸੀਂ ਕੀਤੀ ਆ। ਪਿਛਲੇ ਤਿੰਨ ਚਾਰ ਸਾਲ ਤੋਂ ਜਦੋਂ ਦਾ ਵੀ ਅਸੀਂ ਮਤਲਬ ਕਰ ਰਹੇ ਹਾਂ, ਮੈਂ ਤਾਂ ਗੁਰਦੀਪ ਅਸੀਂ ਅਰੇਂਜ ਕਰ ਰਹੇ ਹਾਂ। ਹਰ ਸ਼ਖਸ ਜਿਹੜਾ ਪਿੱਛੇ ਬੈਠਾ ਉਹ ਉੱਥੇ ਆ ਕੇ ਸਾਨੂੰ ਸਪੋਰਟ ਕਰਦਾ, ਫਾਈਨੈਂਸ਼ਲੀ ਵੀ, ਮੋਰਲੀ we, they are there. ਸੋ ਤੁਹਾਡਾ ਵੀ ਵੀਰੋ ਬਹੁਤ ਬਹੁਤ ਧੰਨਵਾਦ। ਤਾਂ ਪਿੰਟੂ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਆਉਂਦੇ ਆ, ਧਾਲੀਵਾਲ ਸਾਹਿਬ ਬੈਠੇ ਆ।
ਅੱਜ ਵੀ ਮੇਰੇ ਤੋਂ ਰਹਿ ਨਹੀਂ ਹੋਇਆ।
ਜਦੋਂ ਮੈਂ ਕੱਲ੍ਹ ਇਸ਼ਤਿਹਾਰ 'ਚ ਪੜ੍ਹਿਆ ਗੁਰਚਰਨ ਸਿੰਘ ਜੀ ਢਿੱਲੋਂ ਨੂੰ ਸਨਮਾਨਿਤ ਕਰਨ ਵਾਸਤੇ।
ਜੋ ਇਹਨਾਂ ਨੇ ਸੇਵਾ ਕੀਤੀ ਆ, ਸਾਡੇ ਜਿਹੜੀ ਗੱਲ ਅਹ, ਸਿੱਧੂ ਸਾਹਿਬ ਕਹਿ ਗਏ ਆ ਵੀ ਸਿਆਟਲ ਦਾ ਜੇ ਨਾਂ ਕਿਤੇ ਆਇਆ ਪੇਪਰਾਂ ਦੇ ਵਿੱਚ ਜਾਂ ਕਿਤੇ ਦੁਨੀਆ 'ਚ ਪਤਾ ਲੱਗਿਆ, ਤਾਂ ਉਹ ਇਹਨਾਂ ਕਰਕੇ ਹੋਇਆ, ਕਿਉਂਕਿ ਕੋਈ ਵੀ ਇੱਥੇ ਖਬਰ ਹੁੰਦੀ ਸੀ, ਰਾਤ ਨੂੰ ਅੱਧੀ ਅੱਧੀ ਰਾਤ ਪਾਰਟੀ ਤੋਂ ਆਉਣਾ ਜਾਂ ਕਿਤੇ ਫੰਕਸ਼ਨ ਤੋਂ ਆਉਣਾ, ਇਹਨਾਂ ਨੇ ਰਾਤ ਨੂੰ ਦੋ ਵਜੇ ਤੱਕ ਆਪਣੀ ਉਹ ਖਬਰ ਲਿਖ ਕੇ ਭੇਜਣੀ। ਮੈਨੂੰ ਕਹਿਣਾ ਇਹ ਉਹਨਾਂ ਨੇ ਛਾਪਣੀ ਆ, ਜੇ ਅੱਜ ਨਾ ਗਈ ਤਾਂ ਫਿਰ ਅਗਲੀ ਵਾਰੀ ਆਉਣੀ ਆ। ਤੇ ਅਬਰਾਜ ਸਾਹਿਬ ਆਉਂਦੇ ਰਹੇ ਆ, ਉਹਨਾਂ ਨੂੰ ਕਵਰ ਕਰਦੇ ਰਹੇ ਆ ਤੇ ਕੋਈ ਵੀ ਫੰਕਸ਼ਨ ਹੁੰਦਾ ਸੀ, ਕਿਸੇ ਨਾਲ ਕਦੇ ਵਿਤਕਰਾ ਨਹੀਂ ਕੀਤਾ ਤੇ ਬੜੀ ਅਹ, ਮਿਹਨਤ ਕੀਤੀ ਆ ਇਹਨਾਂ ਨੇ। ਤੇ ਜੋ ਸਪੋਰਟਸ ਲਈ ਕੀਤਾ ਆ, ਉਹ ਸਾਰਿਆਂ ਨੂੰ ਪਤਾ। ਆਪਣੇ ਭਰਾ ਨੂੰ ਅਹ, ਜਿਹੜੇ ਕਿ ਬੜੇ ਵੱਡੇ ਵੱਡੇ ਕਈ ਪਲੇਅਰ ਹੁੰਦੇ ਆ, ਪਰ ਉਹਨਾਂ ਨੂੰ ਕੋਈ ਪ੍ਰਮੋਟ ਨਹੀਂ ਕਰ ਸਕਦਾ। ਇਹਨਾਂ ਨੇ ਆਪਣੇ ਭਰਾ ਨੂੰ, ਉਹ ਵੀ ਕਹਿੰਦੇ ਹੁੰਦੇ ਆ, ਸਰਦਾਰ ਜੀ ਮੈਨੂੰ ਇੱਥੇ ਲੈ ਗਿਆ, ਮੈਂ ਇੰਨੇ ਜੋਗਾ ਨਹੀਂ ਸੀਗਾ, ਸਰਦਾਰ ਕਰਤਾਰ ਸਿੰਘ ਹੁਣੀ। ਤੇ ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਇਹ ਵਾਕਿਆ ਸਹੀ ਆ। ਤੇ ਸਾਡੇ ਸ਼ਹਿਰ ਨੂੰ ਜੋ ਉੱਤੇ ਲੈ ਕੇ ਗਏ ਆ ਤੇ ਇਹ ਲੈ ਕੇ ਆਏ ਆ। ਅਸੀਂ ਇਹਨਾਂ ਦਾ, ਭੈਣ ਜੀ ਦਾ ਦਿਲੋਂ ਧੰਨਵਾਦ ਕਰਦੇ ਆ।
ਇਹਨਾਂ ਕੋਲੋਂ ਦੂਰ ਰੱਖੀਂ, ਇਹਨਾਂ ਕੋਲੋਂ ਤੱਤੀਆਂ ਹਵਾਵਾਂ ਨੂੰ, ਕਰੀਂ ਮਨਜ਼ੂਰ ਰੱਬਾ ਮੇਰੀਆਂ ਦੁਆਵਾਂ ਨੂੰ, ਦੂਰ ਰੱਖੀਂ ਇਹਨਾਂ ਕੋਲੋਂ। ਸੋ ਅਸੀਂ ਆਸ ਕਰਦੇ ਹਾਂ ਕਿ ਅਗਲੀ ਵਾਰ ਇਹ ਵੀਲ ਚੇਅਰ ਤੇ ਨਾ ਆਉਣ।
ਢਿੱਲੋਂ ਸਾਹਿਬ ਦੀ ਗੱਲ ਕਰਦੇ ਆ ਤੇ ਜੇ ਇਹਨਾਂ ਦੇ ਭਰਾ ਕਰਤਾਰ ਸਿੰਘ ਪਹਿਲਵਾਨ ਅਰਜੁਨਾ ਅਵਾਰਡੀ ਔਰ ਆਈ ਜੀ ਰਿਟਾਇਰਡ ਹੋਏ ਨੇ ਔਰ ਦੋ ਵਾਰ ਏਸ਼ੀਅਨ ਦੇ ਵਿੱਚੋਂ ਉਹ ਕੁਸ਼ਤੀ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ। ਉਹਨਾਂ ਦੀ ਸ਼ਖਸੀਅਤ ਨੂੰ ਨਿਖਾਰਨ ਦੇ ਵਿੱਚ ਵੀ ਇਹਨਾਂ ਦਾ ਹੱਥ ਹੈ। ਪਿੰਡ ਸੁਰ ਸਿੰਘ ਜਿਹੜਾ ਆ, ਉਹ ਬੜਾ ਮਸ਼ਹੂਰ ਪਿੰਡ ਹੈ। ਗੁਰੂ ਸਾਹਿਬ ਦੇ ਟਾਈਮ ਤੇ ਵੀ ਉੱਥੋਂ ਦੇ ਲੋਕ ਉਹਨਾਂ ਦੇ ਸਾਥ ਦਿੰਦੇ ਰਹੇ ਨੇ। ਤੇ ਨਾਲ ਹੀ ਜਿਹੜਾ ਜਦੋਂ ਅਸੀਂ ਪੰਜਾਬੀਆਂ ਦਾ ਇਤਿਹਾਸ ਪੜ੍ਹਦੇ ਹਾਂ, ਅਮਰੀਕਾ ਦੇ ਵਿੱਚ ਸਭ ਤੋਂ ਪਹਿਲਾਂ ਆਉਣ ਵਾਲੇ ਜਿਹੜੇ ਲੋਕ ਜਿਹੜੇ ਅਠਾਰਾਂ ਸੌ ਕੁਛ ਦੇ ਵਿੱਚ ਆਉਂਦੇ ਆ, ਬਖਸ਼ੀਸ਼ ਸਿੰਘ ਢਿੱਲੋਂ ਸੁਰ ਸਿੰਘ ਦਾ ਸੀ। ਉਦੋਂ ਸੁਰ ਸਿੰਘ ਅਮਰ ਲਾਹੌਰ ਜ਼ਿਲ੍ਹੇ ਦਾ ਪਿੰਡ ਸੀਗਾ। ਪਿੰਡ ਸੁਰ ਸਿੰਘ, ਜ਼ਿਲ੍ਹਾ ਲਾਹੌਰ, ਇਤਿਹਾਸ ਦੇ ਵਿੱਚ ਲਿਖਿਆ ਜਾਂਦਾ। ਬਖਸ਼ੀਸ਼ ਸਿੰਘ ਢਿੱਲੋਂ ਇੱਥੇ ਆਉਂਦੇ ਨੇ ਸੁਰ ਸਿੰਘ ਤੋਂ, ਔਰ ਉਹਨਾਂ ਦਾ ਮੁੰਡਾ ਇੱਥੋਂ ਦਾ ਜੰਮਿਆ ਹੋਇਆ ਬੁੱਧ ਸਿੰਘ ਢਿੱਲੋਂ ਚੌਦਾਂ ਪੰਦਰਾਂ ਸਾਲ ਦੀ ਉਮਰ 'ਚ ਗਦਰ ਪਾਰਟੀ ਦੇ ਵਿੱਚ ਕੰਮ ਕਰਦਾ ਸੀ।
ਔਰ ਇਹਨਾਂ ਦੇ ਪਿੰਡ ਦੇ ਹੀ ਜਿਹੜੇ ਆ ਉਹ ਸੁਰ ਸਿੰਘ ਦਾ ਜਗਤ ਸਿੰਘ ਜਿਹੜਾ ਉਹ ਗਦਰੀ ਸੀ, ਜਿਹਨੂੰ ਕਰਤਾਰ ਸਿੰਘ ਸਰਾਭਾ ਉਹਨਾਂ ਦੇ ਨਾਲ ਫਾਂਸੀ ਦਿੱਤੀ ਸੀ। ਤੇ ਇਸ ਪਿੰਡ ਦਾ ਜਿਹੜਾ ਆ ਉਹ ਬੜਾ ਪੰਜਾਬ ਦੀ ਸਿਆਸਤ ਦੇ ਵਿੱਚ ਔਰ ਪੰਜਾਬ ਦੇ ਜਿਹੜੇ ਆ ਉਹ ਅਹ, ਖੇਡਾਂ ਦੇ ਖੇਤਰ ਦੇ ਵਿੱਚ ਤੇ ਧਾਰਮਿਕ ਖੇਤਰ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ। ਜੇ ਆਪਾਂ ਸੁਰ ਸਿੰਘ ਦੀ ਪਿੰਡ ਦੀ ਗੱਲ ਕਰੀਏ ਤਾਂ ਵਰਿਆਮ ਸਿੰਘ ਸੰਧੂ ਦੀ ਗੱਲ ਨਾ ਕਰੀਏ, ਫੇਰ ਗੱਲ ਅਧੂਰੀ ਰਹਿ ਜਾਣੀ ਹੈ। ਇੱਕ ਬਹੁਤ ਹੀ ਵਧੀਆ ਕਹਾਣੀਕਾਰ ਔਰ ਇੱਕ ਬਹੁਤ ਹੀ ਵਧੀਆ ਸਿਰੇ ਦਾ ਵਿਦਵਾਨ, ਜਿਹਨੇ ਜੋ ਲਿਖਿਆ ਆਪਣੇ ਹੱਡਾਂ ਤੇ ਵੀ ਹੰਢਾਇਆ, ਅਹ ਜਿਹਦਾ ਕੋਈ ਦੇਣ ਨਹੀਂ ਦੇ ਸਕਦਾ। ਵਰਿਆਮ ਸਿੰਘ ਸੰਧੂ ਵੀ ਇਹਨਾਂ ਦੇ ਪਿੰਡ ਦਾ ਹੀ ਆ ਔਰ ਇਹਨਾਂ ਕੋਲ ਇੱਕ ਦੋ ਵਾਰੀ ਆਏ।